ਨੀਹਾਂ ਵਿੱਚ ਲਾਲ ਦਿਸਣ, ਬੈਠੀ ਠੰਡੇ ਬੁਰਜ 'ਚ ਦਾਦੀ। ਦੱਸ ਦੇਵੋ ਬੱਚਿਆਂ ਨੂੰ, ਇਹ ਕ੍ਰਿਸਮਿਸ ਨਹੀਂਓ ਸਾਡੀ। ਦੱਸ ਦੇਵੋ ਬੱਚਿਆਂ ਨੂੰ, ਇਹ ਕ੍ਰਿਸਮਿਸ ਨਹੀਂਓ ਸਾਡੀ। ਨੀਹਾਂ ਵਿੱਚ ਲਾਲ ਦਿਸਣ, ਬੈਠੀ ਠੰਡੇ ਬੁਰਜ 'ਚ ਦਾਦੀ। ਨੀਹਾਂ ਵਿੱਚ ਲਾਲ ਦਿਸਣ, ਬੈਠੀ ਠੰਡੇ ਬੁਰਜ 'ਚ ਦਾਦੀ। ਦੱਸੋ ਆਪਣੇ ਆਪ ਕਹਾਣੀ ਚਿਣੇ ਹੋਏ ਬੰਦ ਬੰਦ ਦੀ। ਦੱਸੋ ਆਪਣੇ ਆਪ ਕਹਾਣੀ ਚਿਣੇ ਹੋਏ ਬੰਦ ਬੰਦ ਦੀ। ਅੱਜ ਵੀ ਮੂੰਹੋਂ ਬੋਲ ਰਹੀ ਚੰਦਰੀ ਕੰਧ ਸਰਹੰਦ ਦੀ। ਅੱਜ ਵੀ ਮੂੰਹੋਂ ਬੋਲ ਰਹੀ ਚੰਦਰੀ ਕੰਧ ਸਰਹੰਦ ਦੀ। ਨਿਰਮੋਹੀ ਧਰਤੀ ਸੀ, ਉਤੋਂ ਮੁਗਲ ਹਕੂਮਤ ਡਾਢੀ। ਦੱਸ ਦੇਵੋ ਬੱਚਿਆਂ ਨੂੰ, ਇਹ ਕ੍ਰਿਸਮਿਸ ਨਹੀਂਓ ਸਾਡੀ। ਦੱਸ ਦੇਵੋ ਬੱਚਿਆਂ ਨੂੰ, ਇਹ ਕ੍ਰਿਸਮਿਸ ਨਹੀਂਓ ਸਾਡੀ। ਨੀਹਾਂ ਵਿੱਚ ਲਾਲ ਚਿਣੇ, ਬੈਠੀ ਠੰਡੇ ਬੁਰਜ 'ਚ ਦਾਦੀ। ਨੀਹਾਂ ਵਿੱਚ ਲਾਲ ਦਿਸਣ, ਬੈਠੀ ਠੰਡੇ ਬੁਰਜ 'ਚ ਦਾਦੀ। ਪੰਜ ਤੇ ਸੱਤ ਸੀ ਉਮਰ ਦੋਹਾਂ ਦੀ, ਬੱਚੇ ਛੋਟੇ ਛੋਟੇ। ਪੰਜ ਤੇ ਸੱਤ ਸੀ ਉਮਰ ਦੋਹਾਂ ਦੀ, ਬੱਚੇ ਛੋਟੇ ਛੋਟੇ। ਵੱਡੀਆਂ ਵੱਡੀਆਂ ਗੱਲਾਂ ਕਰਦੇ ਗੁਜਰੀ ਮਾਂ ਦੇ ਪੋਤੇ। ਵੱਡੀਆਂ ਵੱਡੀਆਂ ਗੱਲਾਂ ਕਰਦੇ ਗੁਜਰੀ ਮਾਂ ਦੇ ਪੋਤੇ। ਇਹਨਾਂ ਨਿੱਕੀਆਂ ਜਿੰਦਾਂ ਦੇ ਸੀ ਜਿਗਰੇ ਬੜੇ ਫੌਲਾਦੀ। ਦੱਸ ਦੇਵੋ ਬੱਚਿਆਂ ਨੂੰ, ਇਹ ਕ੍ਰਿਸਮਿਸ ਨਹੀਂਓ ਸਾਡੀ। ਨੀਹਾਂ ਵਿੱਚ ਲਾਲ ਦਿਸਣ, ਬੈਠੀ ਠੰਡੇ ਬੁਰਜ 'ਚ ਦਾਦੀ। ਨੀਹਾਂ ਵਿੱਚ ਲਾਲ ਦਿਸਣ, ਬੈਠੀ ਠੰਡੇ ਬੁਰਜ 'ਚ ਦਾਦੀ। ਕਿਹਾ ਮੰਨਣੀ ਨਹੀਂ ਓ ਤੇਰੀ, ਕਿਉਂ ਕੰਨ ਕਰਦਾ ਏ ਬੋਲੇ? ਕਈ ਲਾਲਚ ਦਿੰਦਾ ਏ, ਸੂਬਾ ਨਾਲ ਤੋਰਦਾ ਡੋਲੇ। ਕਿਹਾ ਮੰਨਣੀ ਨਹੀਂ ਓ ਤੇਰੀ, ਕਿਉਂ ਕੰਨ ਕਰਦਾ ਏ ਬੋਲੇ? ਕਈ ਲਾਲਚ ਦਿੰਦਾ ਏ, ਸੂਬਾ ਨਾਲ ਤੋਰਦਾ ਡੋਲੇ। ਗੋਬਿੰਦ ਦੇ ਲਾਲਾਂ ਨੇ ਕੀਤੀ ਨਾਲ ਮੌਤ ਦੇ ਸ਼ਾਦੀ। ਦੱਸ ਦੇਵੋ ਬੱਚਿਆਂ ਨੂੰ, ਇਹ ਕ੍ਰਿਸਮਸ ਨਹੀਂ ਓ ਸਾਡੀ। ਦੱਸ ਦੇਵੋ ਬੱਚਿਆਂ ਨੂੰ, ਇਹ ਕ੍ਰਿਸਮਸ ਨਹੀਂ ਓ ਸਾਡੀ। ਨੀਹਾਂ ਵਿੱਚ ਲਾਲ ਦਿਸਣ, ਬੈਠੀ ਠੰਡੇ ਬੁਰਜ 'ਚ ਦਾਦੀ। ਨੀਹਾਂ ਵਿੱਚ ਲਾਲ ਦਿਸਣ, ਬੈਠੀ ਠੰਡੇ ਬੁਰਜ 'ਚ ਦਾਦੀ। ਮੈਂ ਨੀ ਲੈਟਾਂ ਸ਼ੈਟਾਂ ਲਾ ਕੇ ਆਪਣਾ ਘਰ ਸਜਾਉਣਾ, ਸਰਬੰਸ ਦਾਨੀ ਦੇ ਚਰਨਾਂ ਦੇ ਵਿੱਚ ਆਪਣਾ ਸੀਸ ਝੁਕਾਉਣਾ। ਮੈਂ ਨੀ ਲੈਟਾਂ ਸ਼ੈਟਾਂ ਲਾ ਕੇ ਆਪਣਾ ਘਰ ਸਜਾਉਣਾ, ਸਰਬੰਸ ਦਾਨੀ ਦੇ ਚਰਨਾਂ ਵਿੱਚ ਆਪਣਾ ਸੀਸ ਝੁਕਾਉਣਾ। ਹਫਤਾ ਸ਼ਹੀਦੀ ਏ, ਬਸ ਸੁਣ ਲੋ ਰਾਗੀ ਢਾਡੀ। ਹਫਤਾ ਸ਼ਹੀਦੀ ਏ, ਬਸ ਸੁਣ ਲੋ ਰਾਗੀ ਢਾਡੀ। ਦੱਸ ਦੇਵੋ ਬੱਚਿਆਂ ਨੂੰ, ਇਹ ਕ੍ਰਿਸਮਸ ਨਹੀਂ ਓ ਸਾਡੀ। ਦੱਸ ਦੇਵੋ ਬੱਚਿਆਂ ਨੂੰ, ਇਹ ਕ੍ਰਿਸਮਸ ਨਹੀਂ ਓ ਸਾਡੀ। ਨੀਹਾਂ ਵਿੱਚ ਲਾਲ ਦਿਸਣ, ਬੈਠੀ ਠੰਡੇ ਬੁਰਜ 'ਚ ਦਾਦੀ। ਨੀਹਾਂ ਵਿੱਚ ਲਾਲ ਦਿਸਣ, ਬੈਠੀ ਠੰਡੇ ਬੁਰਜ 'ਚ ਦਾਦੀ। ਦੱਸ ਦੇਵੋ ਬੱਚਿਆਂ ਨੂੰ, ਇਹ ਕ੍ਰਿਸਮਸ ਨਹੀਂ ਓ ਸਾਡੀ।